ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਹੱਕ ਵਾਸਤੇ ਜਾਣੇ, ਇਕੱਠੇ ਹੋ ਕੇ ਅੱਗੇ ਆਓ। ਜਿੰਦਾਬਾਦ, ਜਿੰਦਾਬਾਦ।
ਮਾੜਾ ਮਾੜਾ ਮਗਰ ਨੂੰ ਹੋ ਜਾਓ। ਮਾੜਾ ਮਾੜਾ ਲੰਘ ਜਾਓ।
ਚੱਲ ਯਾਰ ਬਾਹਰ ਆਪਾਂ।
ਇਹ ਨਹੀਂ ਤੁਰ ਰਹੇ।
ਹਾਂਜੀ, ਪਹਿਲਾਂ ਤਾਂ ਤੁਹਾਡੇ ਮਾਧਿਅਮ 'ਚ ਅਸੀਂ ਵਾਅਦਾ ਕਰਦੇ ਹਾਂ, ਅਸੀਂ ਯਾਨੀ ਕਿ ਜੇਲ੍ਹ ਚੋਂ ਨਹੀਂ ਆਏ, ਇੱਕ ਸਕੂਲ ਚੋਂ ਆਏ ਹਾਂ। ਦੋ ਧਿਰਾਂ ਦੀ ਖਰਕਤ ਵੰਡੀ, ਇੱਕ ਲੋਕਾਂ ਦੀ, ਇੱਕ ਜੋਕਾਂ ਦੀ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੇਰੀ ਸਰਕਾਰ ਸੱਥਾਂ ਦੇ ਵਿੱਚੋਂ ਚੱਲੂਗੀ, ਪਿੰਡਾਂ ਦੇ ਵਿੱਚੋਂ ਚੱਲੂਗੀ, ਅਸੀਂ ਇੱਕ ਲੁੱਟ ਦੇ ਖਿਲਾਫ ਬੋਲੇ, ਲੁੱਟ ਖਿਲਾਫ ਦੇ ਬੋਲਣ ਵਾਲੇ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ। ਜਿਹੜੇ ਲੁੱਟ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਬਾਹਰ ਰੱਖਿਆ ਹੋਇਆ। ਚੌਕੇ ਸਕੂਲ ਦੀ ਉਦਾਹਰਨ ਦੇ ਦਈਏ ਅਸੀਂ, ਸਾਡੀਆਂ ਅਰੈਸਟਾਂ ਸਿੱਖਿਆ ਨੀਤੀ ਦੇ ਪਈਆਂ ਹੋਈਆਂ ਨੇ, ਸਾਡੇ ਜ਼ਮੀਨੀ ਨੀਤੀ ਦੇ ਪਰਚੇ ਖੋਲ੍ਹੇ ਹੋਏ ਨੇ। ਕਿਉਂਕਿ ਭੈਣ ਤੇ ਭਰਾਵੋ, ਅਸੀਂ ਦੱਸਦੇ ਹੁੰਦੇ ਆ, ਇਹ ਜਿਹੜੀਆਂ ਨੀਤੀਆਂ ਬਣ ਕੇ ਆਉਂਦੀਆਂ, ਇਹ ਸੱਤ ਸਮੁੰਦਰੋਂ ਪਾਰ ਬਣ ਕੇ ਆਉਂਦੀਆਂ ਹੁੰਦੀਆਂ ਨੇ। ਇਸ ਕਰਕੇ ਕੰਧ ਤੇ ਲਿਖਿਆ ਪੜ੍ਹ ਲੈ ਸਰਕਾਰ, ਕਿਰਤ ਕਰਨ ਵਾਲੇ ਲੋਕ ਕਦੇ ਵਾਸਤੇ ਵੀ ਪਿੱਛੇ ਨਹੀਂ ਹਟਣਗੇ। ਨਹੀਂ, ਸਾਨੂੰ ਕੋਈ ਨਹੀਂ, ਤੁਹਾਨੂੰ ਸਕੂਲ ਦੇ ਵਿੱਚ ਕਹਿ ਕੇ ਆਏ, ਸਕੂਲ ਦੇ ਵਿੱਚੋਂ ਆਏ ਆ। ਅਸੀਂ ਸੰਘਰਸ਼ ਤੋਂ ਤੇਜ਼ ਕਰਾਂਗੇ, ਸਾਡੇ ਭਰਾਵਾਂ ਨੂੰ ਸਮਝਾਵਾਂਗੇ। ਸਾਡੇ ਕੋਲੇ ਬੋਹੜ ਪਏ ਨੇ, ਸਾਡੇ ਕੈਦੀ ਵੀਰਾਂ ਨੇ, ਸਾਡੇ ਮੁਲਾਜ਼ਮ ਵੀਰਾਂ ਨੇ ਸਾਨੂੰ ਬੋਹੜਾਂ ਨਾਲ ਨਿਵਾਜਿਆ। ਸਾਡਾ ਇੱਥੇ ਜੇਲ੍ਹ ਦੇ ਵਿੱਚ ਕੰਮ ਬੋਲੂਗਾ। ਅਸੀਂ ਅੰਦਰ ਵੀ ਸੰਘਰਸ਼ ਕਰਿਆ, ਸਾਡੇ ਸਾਥੀਆਂ ਨੇ ਬਾਹਰ ਸੰਘਰਸ਼ ਕਰਿਆ। ਸੰਘਰਸ਼ ਕਰਨ ਦੇ ਰਾਹੀਂ ਸਾਡੀਆਂ ਇੱਥੋਂ ਜਿਹੜੀਆਂ ਰਿਹਾਈਆਂ ਹੋਈਆਂ ਤੇ ਇੱਕ ਪਾਸੇ ਜਿਹੜਾ ਲੁਟੇਰਾ ਪ੍ਰਬੰਧ ਆ, ਵੱਡੇ ਵੱਡੇ ਇੱਥੇ ਜੇ ਜੇਲ੍ਹ ਦੀ ਗੱਲ ਕਰ ਲਈਏ, ਜਿਹੜਾ ਡੀਜੀਪੀ ਕਹਿ ਰਿਹਾ ਪੰਜਾਬ ਦਾ, 34,000 ਐਫਆਰਆਈਆਂ ਕੱਟਤੀਆਂ, ਇੰਨੇ ਕਾਗਜ਼ ਕਾਲੇ ਕਰਨ ਦੀ ਕੋਈ ਲੋੜ ਨਹੀਂ। ਪੰਜ ਸੱਤ ਬੰਦੇ ਨਸ਼ੇ ਦਾ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਮਤਲਬ ਕਿ ਜੇਲ੍ਹਾਂ ਦੇ ਵਿੱਚੋਂ ਜ਼ਮਾਨਤਾਂ ਦਿੱਤੀਆਂ ਗਈਆਂ ਨੇ। ਜਿਹੜੇ ਸਾਡੇ ਛੋਟੇ ਬੱਚੇ ਨੇ, ਮਾੜਾ ਮੋਟਾ ਨਸ਼ਾ ਖਾਂਦੇ ਨੇ, ਪਰਚੂਨ ਦੇ ਨਸ਼ਿਆਂ ਨਾਲ ਉਹਨਾਂ ਦੀਆਂ ਜੇਲ੍ਹਾਂ ਭਰੀਆਂ ਪਈਆਂ ਨੇ। ਉਹਨਾਂ ਦਾ ਜਾਣੀ ਕਿ ਐਡੀ ਹਾਲਤ ਮਾੜੀ ਗਈ ਪਈ ਆ। ਇੱਥੋਂ ਦੇ ਲੁਟੇਰੇ ਪ੍ਰਬੰਧ ਨੇ। ਜਦੋਂ ਅਸੀਂ ਆਏ ਆ ਉੱਥੋਂ ਨਾਅਰੇ ਮਾਰੇ ਨੇ, ਜੇਲ੍ਹ ਵਾਲੇ ਵੀਰਾਂ ਨੇ ਵੀ ਨਾਅਰੇ ਮਾਰੇ ਨੇ। ਅਸੀਂ ਕਿਉਂ ਸੰਘਰਸ਼ ਕਰਨੋਂ ਹਟਾਂਗੇ? ਸਾਡੇ ਨਾਲ ਤਾਂ ਇੱਥੋਂ ਵੀ ਤਾਕਤ ਜੁੜੀ ਹੋਈ ਆ। ਅਸੀਂ ਦਿਨ ਰਾਤ ਸੰਘਰਸ਼ ਦੇ ਮੈਦਾਨ ਦੇ ਵਿੱਚ ਕੁੱਦਾਂਗੇ।
ਲੱਗਦਾ ਐਡਾ ਗੁਨਾਹ ਸੀ ਕਿ 10-11 ਮਹੀਨੇ ਜੇਲ੍ਹ 'ਚ ਐਡਾ ਗੁਨਾਹ?
ਦੇਖੋ ਜੀ, ਅਸੀਂ ਗੁਨਾਹ ਦੀ ਤੁਹਾਡੇ ਨਾਲ ਗੱਲ ਕਰ ਲਈਏ। ਆ ਸਾਡੇ ਐਫਆਰਆਈ ਹੱਥਾਂ ਦੇ ਵਿੱਚ ਆ, ਕਿਉਂਕਿ ਸਾਡੇ ਜਾਣੀ ਕਿ ਇਹਦੇ ਐਫਆਰਆਈ ਦੇ ਵਿੱਚ ਉਹ ਡੀਐਸਪੀ ਦੇ ਬਿਆਨਾਂ ਤੇ ਪਰਚਾ ਹੋਇਆ ਵੀ ਮੇਰੇ ਸਿਰ ਦੇ ਵਿੱਚ ਸੱਟ ਆ, ਡਾਕਟਰੀ ਰਿਪੋਰਟ ਦੇ ਵਿੱਚ ਬਾਂਹ ਤੇ ਸੱਟ ਆਉਂਦੀ ਆ, ਬਾਂਹ ਦੀ ਸੱਟ ਦੀ 23 ਬਣਦੀ ਆ, 23 ਦੀ ਸਾਲ 6 ਮਹੀਨੇ ਸਜ਼ਾ ਹੁੰਦੀ ਆ। ਸਾਨੂੰ 11 ਮਹੀਨੇ ਲਵਾ ਲਏ, ਨਾ ਅਸੀਂ ਨੇੜੇ ਆ ਨਾ ਤੇੜੇ ਆ। ਸਾਨੂੰ ਆਗੂ ਹੋਣ ਦੇ ਨਾਂ ਤੇ ਇਹਨਾਂ ਦੇ ਵਿੱਚ ਪਰਚਾ ਪਾਇਆ ਹੋਇਆ, ਕਿਉਂਕਿ ਇਹਨਾਂ ਨੂੰ ਆਏਂ ਆ ਵੀ ਆਗੂਆਂ ਨੂੰ ਨੱਪ ਲਓ, ਆਗੂਆਂ ਨੂੰ ਨੱਪ ਕੇ ਜੇਲ੍ਹਾਂ ਦੇ ਵਿੱਚ ਸਿੱਟ ਦਿਓ। ਇਹ ਕਦੇ ਵਾਸਤੇ ਨਹੀਂ ਹੋਊਗਾ। ਇਹ ਸਾਡਾ ਭਗਤ ਸਿੰਘ ਸ਼ਹੀਦ ਆਜ਼ਮ ਗਦਰੀ ਬਾਬੇ ਕਰਤਾਰ ਸਰਾਭੇ ਕਹਿ ਕੇ ਗਏ ਨੇ, ਐਦੂੰ ਘੱਟ ਅਸੀਂ ਗੁੰਜਾਇਸ਼ ਨਹੀਂ, ਅਸੀਂ ਫਾਂਸੀਆਂ ਤੇ ਵੀ ਚੜ੍ਹਨ ਨੂੰ ਤਿਆਰ ਆ। ਇਹ ਤਾਂ ਬਹੁਤ ਵੱਡੀ ਗੱਲ ਆ, ਦੂਰ ਦੀ ਆ। ਇਸ ਕਰਕੇ ਅਸੀਂ ਸਾਰੇ ਭਰਾਵਾਂ ਨੂੰ ਸੱਦਾ ਦਿੰਨੇ ਆ। ਇਸ ਕਰਕੇ ਭਰਾਵੋ, ਭੈਣ ਤੇ ਭਰਾਵੋ, ਮਿਹਨਤਕਸ਼ ਲੋਕੋ, ਇਕੱਠੇ ਹੋ, ਲੁਟੇਰੇ ਪ੍ਰਬੰਧ ਦੇ ਨਾਲ ਲੜਾਈ ਲੜਨੀ ਆ, ਇਕੱਠੇ ਹੋ ਕੇ ਲੜੀ ਜਾਊਗੀ। ਲੜਾਈ ਸਾਰੇ ਤਬਕਿਆਂ ਦੀ ਬਣਦੀ ਆ। ਸਾਨੂੰ ਜੇਲ੍ਹ ਦੇ ਮੁਲਾਜ਼ਮਾਂ ਇੰਨਾ ਸਤਿਕਾਰ ਦਿੱਤਾ, ਕੈਦੀ ਭਰਾਵਾਂ ਨੇ ਸਤਿਕਾਰ ਦਿੱਤਾ, ਸਾਰਾ ਕਾਰਪੋਰੇਟ ਘਰਾਣਾ ਇੱਥੇ ਵੀ ਸ਼ਾਮਲ ਹੋ ਰਿਹਾ। ਇਹ ਭਰਾਵੋ ਨੀਤੀਆਂ ਦੀ ਲੜਾਈ ਆ।
ਚਲੋ ਯਾਰ, ਗੱਡੀ ਖੜੀ ਆ।
ਨੀਤੀ ਦੇ ਤੁਹਾਡੇ ਮਾਧਿਅਮ ਰਾਹੀਂ ਗੱਲ ਕਰਦੇ ਆ। ਅਸੀਂ ਇੱਕ ਜੇਲ੍ਹ ਦੇ ਵਿੱਚੋਂ ਨਹੀਂ ਆਏ, ਅਸੀਂ ਇੱਕ ਮਤਲਬ ਕਿ ਸਕੂਲ ਦੇ